ਹਾਂਜੀ ਦੋਸਤੋ, ਅੱਜ ਅਸੀਂ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਅਸੀਂ ਸਿੱਖਣ ਜਾ ਰਹੇ ਹਾਂ ਜੀ ਇੱਕ ਸਿਲਾਈ ਦੇ ਵਿੱਚ ਗੁੰਮ piping ਕਿਸ ਤਰ੍ਹਾਂ ਲਗਾਈ ਜਾਏ। ਸੋ ਪਹਿਲਾਂ ਅਸੀਂ ਕੱਪੜੇ ਤੇ ਸਿੱਧੀ piping ਰੱਖ ਲੈਣੀ ਹੈ, ਜਿਹੜਾ ਦੂਸਰਾ ਕੱਪੜਾ ਹੈ ਉਹਨੂੰ ਬਿਲਕੁਲ ਉਹਦੇ ਉੱਪਰ ਸਿੱਧਾ ਕਰਕੇ ਰੱਖ ਲੈਣਾ ਹੈ ਤੇ ਫਿਰ ਬਿਲਕੁਲ ਕਿਨਾਰੇ ਤੇ ਸਿੱਧੀ ਸਿਲਾਈ ਲਗਾਉਣੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਕੱਪੜੇ ਦੀ ਸੈਟਿੰਗ ਕਰਦੇ ਜਾਣਾ ਹੈ ਨਾਲ, ਤਾਂ ਜੋ ਕੱਪੜਾ ਸਿਲਾਈ ਤੋਂ ਬਾਹਰ ਨਾ ਆਏ। ਇਹ ਸਭ ਤੋਂ ਆਸਾਨ ਤਰੀਕਾ ਹੈ ਜੀ ਗੁੰਮ piping ਲਗਾਉਣ ਦਾ। ਇਹਦੇ ਨਾਲ piping ਦੀ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ। ਸੋ ਇਸ ਤਰ੍ਹਾਂ ਕੱਪੜੇ ਨੂੰ ਸਿੱਧੇ ਕਰਕੇ ਸਿਲਾਈ ਲਗਾਉਂਦੇ ਜਾਣਾ ਹੈ। ਕੱਪੜੇ ਦੇ ਐਂਡ ਤੇ piping ਤੇ ਕੱਪੜੇ ਨੂੰ ਪੱਕਾ ਜ਼ਰੂਰ ਕਰ ਲੈਣਾ ਹੈ, ਤਾਂ ਜੋ piping ਉਧੜੇ ਨਾ। ਹੁਣ ਜੇ ਅਸੀਂ ਸਿੱਧਾ ਕਰਕੇ ਦੇਖ ਲਿਆ ਹੈ, ਬਹੁਤ ਪਿਆਰੀ ਫਿਨਿਸ਼ਿੰਗ ਆਈ ਹੈ piping ਦੀ। ਸੋ ਤੁਹਾਨੂੰ ਸਾਡਾ ਇਹ ਤਰੀਕਾ ਕਿਵੇਂ ਲੱਗਿਆ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਸੋ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। Thank you.